ਤੁਸੀਂ ਵੇਖ ਰਹੇ ਹੋ Sky News Punjab ਤੇ ਮੈਂ ਤੁਹਾਡੇ ਨਾਲ ਮੀਨਾਕਸ਼ੀ ਧਾਰੀਵਾਲ। ਆਏ ਦਿਨ ਵੱਧ ਰਹੀ ਧੁੰਦ ਜਿਹੜੀ ਆ ਸੜਕੀ ਘਟਨਾਵਾਂ ਨੂੰ ਸੱਦਾ ਦੇ ਰਹੀ ਹੈ ਤੇ ਹੁਣ ਤਾਜ਼ੀਆਂ ਤਸਵੀਰਾਂ ਮੋਗਾ ਤੋਂ ਸਾਹਮਣੇ ਆਈਆਂ ਨੇ। ਮੋਗਾ ਦੇ ਵਿੱਚ ਭਿਆਨਕ ਰੋਡ ਐਕਸੀਡੈਂਟ ਹੋਇਆ। ਮੌਕੇ ਦੀਆਂ ਤਸਵੀਰਾਂ ਤੁਹਾਨੂੰ ਸਕਰੀਨ ਤੇ ਵਿਖਾ ਰਹੇ ਹਾਂ। ਦੱਸਿਆ ਜਾ ਰਿਹਾ ਕਿ 4 ਗੱਡੀਆਂ ਦੀ ਆਪਸ ਦੇ ਵਿੱਚ ਭਿਆਨਕ ਟੱਕਰ ਹੋਈ ਹੈ। ਇਸ ਘਟਨਾ ਦੇ ਵਿੱਚ 2 ਲੋਕ ਜ਼ਖਮੀ ਹੋਏ ਨੇ। ਤਾਂ ਪਹਿਲਾਂ ਟਰਾਲੇ ਦੇ ਨਾਲ ਇੱਕ ਬਲੈਰੋ ਗੱਡੀ ਦੀ ਟੱਕਰ ਹੁੰਦੀ ਹੈ, ਉਸ ਤੋਂ ਬਾਅਦ ਦੋ ਹੋਰ ਗੱਡੀਆਂ ਜਿਹੜੀਆਂ ਨੇ ਇਹਨਾਂ ਗੱਡੀਆਂ ਦੇ ਨਾਲ ਜਾ ਟਕਰਾਈਆਂ। ਤਾਂ ਇਸ ਘਟਨਾ ਦੇ ਵਿੱਚ ਜਿੱਥੇ ਸੁੱਖ ਦੀ ਗੱਲ ਇਹ ਰਹੀ ਕਿ ਜਾਨੀ ਨੁਕਸਾਨ ਤੋਂ ਬਚਾ ਰਿਹਾ, ਉੱਥੇ ਹੀ ਮਾਲੀ ਨੁਕਸਾਨ ਹੋਇਆ। ਗੱਡੀਆਂ ਦੇ ਪਰਖੱਚੇ ਉੱਡੇ ਨੇ ਤੇ ਇਸ ਘਟਨਾ ਦੇ ਵਿੱਚ ਜ਼ਖਮੀ ਹੋਏ ਲੋਕ ਜਿਹੜੇ ਨੇ ਉਹ ਦੱਸੇ ਜਾ ਰਹੇ ਨੇ ਕਿ ਇੱਕ ਮਹੰਤ ਹੈ ਤੇ ਇੱਕ ਮਹੰਤਾ ਦੀ ਗੱਡੀ ਚਲਾਉਣ ਵਾਲਾ ਡਰਾਈਵਰ ਹੈ। ਸੋ ਘਟਨਾ ਤੋਂ ਬਾਅਦ ਪੀੜਤਾ ਨੇ ਕੀ ਕੁਝ ਦੱਸਿਆ, ਆਓ ਸੁਣਦੇ ਹਾਂ।
ਉਹਨਾਂ ਦੀ ਗੱਡੀ ਦਾ ਇੰਸੀਡੈਂਟ ਹੋ ਗਿਆ ਜੀ ਆਪਣੇ ਲਵਾਰਾ ਚੌਂਕ ਦੇ ਵਿੱਚ ਹੀ।
ਤੁਸੀਂ ਚਲਾ ਰਹੇ ਸੀ?
ਹਾਂ, ਅਸੀਂ ਚਲਾ ਰਹੇ ਸੀਗੇ ਜੀ।
ਕਿਵੇਂ ਹੋਇਆ, ਕਿਵੇਂ ਇਹ?
ਇਹ ਉਹ ਆਉਂਦੇ ਸੀ ਆਪਣੇ ਮੋਗਾ ਸਾਈਡ ਤੋਂ, ਅਸੀਂ ਆ ਰਹੇ ਸੀ ਆਪਣੇ ਆਹੀ ਕੀ ਉਹ ਕੋਟ ਈਸੇ ਖਾਨ ਵੱਲੋਂ ਆ ਰਹੇ ਸੀਗੇ। ਥੋੜ੍ਹੀ ਬਾਬੇ ਦੀ ਜਗ੍ਹਾ ਤੋਂ ਨਾ ਆ ਕੇ ਅਤੇ ਉਹ ਜਿਹੜਾ ਘੋੜੇ ਵਾਲਾ ਸੀ ਉਹ ਗੱਡੀ ਉੱਤੋਂ ਦੀ ਕਰਕੇ ਅਤੇ ਸਾਡੀ ਗੱਡੀ 'ਚ ਗੱਡੀ ਮਾਰੀ ਉਹਨੇ ਰੋਂਗ ਸਾਈਡ।
ਤੇ ਕਿੰਨਾ ਕੁ ਨੁਕਸਾਨ ਹੋਇਆ ਤੁਹਾਡੇ ਨਾਲ?
ਸਾਡੀ ਗੱਡੀ ਸਾਰੀ ਟੁੱਟ ਭੱਜ ਗਈ ਆ, ਕੱਖ ਦੀ ਨਹੀਂ ਰਹੀ ਹੈਗੀ।
ਤੇ ਤੁਹਾਡੇ ਨਾਲ ਕਿੰਨੇ ਜਣੇ ਸੀਗੇ?
ਹਾਂ, ਸਾਡੇ ਨਾਲ ਇੱਕ ਬਾਬਾ ਜੀ ਪਏ ਨੇ ਉੱਧਰ, ਉਹਨਾਂ ਦਾ ਪੱਟ ਟੁੱਟ ਗਿਆ।
ਅੱਛਾ ਜੀ।
ਮੇਰੇ ਸਿਰ 'ਚ ਵੱਜੀ, 6-7 ਟਾਂਕੇ ਲੱਗੇ ਜੀ।
ਅਸੀਂ ਜੀ ਆਪਣਾ ਕੀ ਕਹਿੰਦੇ ਜੀਰੇ ਤੋਂ ਆ ਰਹੇ ਸੀਗੇ। ਅਸੀਂ ਆਪਣੀ ਰਿਸ਼ਤੇਦਾਰੀ ਵਿੱਚ ਗਏ ਸੀਗੇ ਆਪਣੇ ਮਹੰਤਾਂ ਦੇ, ਅਤੇ ਅਸੀਂ ਉੱਥੇ ਕੋਈ ਕੰਮ ਗਏ ਸੀ, ਉੱਥੋਂ ਅਸੀਂ ਵਾਪਸੀ ਆ ਰਹੇ ਸੀਗੇ ਅਤੇ ਜਦੋਂ ਅਸੀਂ ਲੁਹਾਰੇ ਤੋਂ ਬਾਬੇ ਦੀ ਦਰਗਾਹ ਤੋਂ ਮੱਥਾ ਟੇਕ ਕੇ ਬਾਹਰ ਨਿਕਲੇ ਹੈਗੇ, ਵਧੀਆ ਵਧੀਆ ਮੱਥਾ ਟੇਕ ਕੇ ਨਿਕਲੇ ਹਾਂ ਜੀ, ਇੱਧਰੋਂ ਟਰੱਕ ਬਹੁਤ ਤੇਜ਼ ਜਾ ਰਿਹਾ ਸੀ ਅਤੇ ਜਦੋਂ ਸਾਡੇ ਉੱਤੇ ਹੀ ਟਰੱਕ ਚੜ੍ਹ ਗਿਆ, ਸਾਨੂੰ ਕੁਛ ਨਹੀਂ ਪਤਾ ਲੱਗਾ ਉਹ ਤੋਂ ਬਾਅਦ।
ਧੁੰਦ ਕਿੰਨੀ ਕੁ ਸੀ ਉਸ ਵਕਤ?
ਧੁੰਦ 9:30 ਵਜੇ ਦਾ ਟਾਈਮ ਸੀ, ਧੁੰਦ ਵੀ ਸੀਗੀ ਵਾਹਵਾ ਅਤੇ ਭੱਠੇ ਕੋਲ ਆ ਕੇ ਸਾਨੂੰ ਨਹੀਂ ਪਤਾ ਲੱਗਾ, ਸਾਡੇ ਉੱਤੇ ਟਰੱਕ ਚੜ੍ਹਾ ਤਾ ਉਹਨੇ ਰੋਂਗ ਸਾਈਡ ਲਿਆ ਕੇ।
ਤੁਹਾਡੇ ਬਲੈਰੋ ਗੱਡੀ 'ਚ ਕਿੰਨਾ ਜਣਾ ਸੀਗਾ?
ਬਸ ਅਸੀਂ ਦੋ ਹੀ ਜਾਣੇ, ਉਹ ਮੁੰਡਾ ਇੱਕ ਡਰਾਈਵਰ ਆ ਮੇਰੇ ਨਾਲ, ਇੱਕ ਮੈਂ ਸੀ, ਅਸੀਂ ਦੋਵੇਂ ਜਾਣੇ ਆ ਗੱਡੀ ਦੇ ਵਿੱਚ ਬਲੈਰੋ 'ਚ।
ਹੁਣ ਤਬੀਅਤ ਤੁਹਾਡੀ ਕਿੱਦਾਂ ਹੁਣ?
ਤਬੀਅਤ ਜੀ ਮੇਰਾ ਇੱਕ ਤਾਂ ਪੱਟ ਟੁੱਟ ਗਿਆ ਵਾ, ਇੱਕ ਜੀ ਮੇਰਾ ਗੁੱਟ ਟੁੱਟ ਗਿਆ ਵਾ। ਤਬੀਅਤ ਮੇਰੀ ਖਰਾਬ ਹੋ ਗਈ ਆ, ਪਰ ਸਾਡੇ ਨਾਲ ਟਰੱਕ ਵਾਲੇ ਨੇ ਮਾੜਾ ਕੀਤਾ, ਚੰਗਾ ਨਹੀਂ ਕੀਤਾ।
ਸੋ ਇਸੇ ਦੇ ਨਾਲ ਹੋਰ ਲੋਕਾਂ ਦਾ ਇਸ ਘਟਨਾ ਨੂੰ ਲੈ ਕੇ ਕੀ ਕੁਝ ਕਹਿਣਾ ਸੀ, ਤੁਹਾਨੂੰ ਉਹ ਵੀ ਸੁਣਾ ਦਿੰਨੇ ਹਾਂ।
ਇਹ ਜੀ ਆ ਗੱਡੀ ਨਾ ਜਾਣੀ ਕਿ ਵੀ ਟਰਾਲੇ ਵਾਲਾ ਪਾਸ ਲੱਗਾ ਸੀ ਕਰਨ, ਮੂਹਰੇ ਇੰਡੀਕੇਟਰ ਲਾ ਕੇ ਕੋਈ ਗੱਡੀ ਖੜਾਈ ਖੜਾ ਸੀਗਾ। ਇਹ ਲੱਗਾ ਸੀਗਾ ਪਾਸ ਕਰਨ। ਜਦੋਂ ਪਾਸ ਕਰਨ ਲੱਗਾ ਤੇ ਮੂਹਰੇ ਬਲੈਰੋ ਗੱਡੀ ਆਉਂਦੀ ਸੀ ਮਹੰਤਾਂ ਦੀ, ਤੇ ਪਹਿਲਾਂ ਗੱਡੀ ਇਹ ਵੱਜੀ, ਉਸ ਤੋਂ ਬਾਅਦ ਗੱਡੀਆਂ ਮਗਰ ਹੋਰ ਆ ਰਹੀਆਂ ਸੀਗੀਆਂ, ਤਿੰਨੇ ਚਾਰੇ ਮੁੜ ਕੇ ਨੋਵਾ ਇੱਕ ਦੂਜੇ 'ਚ ਵੱਜੀ ਗਈਆਂ ਜੀ।
ਕਿੰਨਾ ਕੁ ਨੁਕਸਾਨ ਹੋਇਆ?
ਤੇ ਕਿੰਨੇ ਵਜੇ ਦੀ ਘਟਨਾ ਹੈ?
ਇਹ 9 ਵਜੇ ਦੀ।
ਨੁਕਸਾਨ ਕਿੰਨਾ ਕੁ ਹੋਇਆ?
ਨੁਕਸਾਨ ਤਾਂ ਜੀ ਸਾਰੀਆਂ ਗੱਡੀਆਂ ਦਾ ਹੀ ਲੱਖ ਲੱਖ ਤੋਂ ਤਾਂ ਹੀ ਆ।
ਕੋਈ ਜ਼ਖਮੀ ਵੀ ਹੋਇਆ?
ਹਾਂਜੀ, ਇੱਕ ਮੁੰਡਾ ਜ਼ਖਮੀ ਹੋਇਆ ਜੀ, ਉਹਦੇ ਲੱਤਾਂ ਤੇ ਜਾਣੀ ਕਿ ਵੀ ਸੱਟਾਂ ਜ਼ਿਆਦੇ ਵੱਜੀਆਂ ਹੋਈਆਂ।
ਕਿਹੜੀ ਗੱਡੀ ਵਾਲੇ ਸੀਗੇ?
ਬਲੈਰੋ ਵਾਲੇ।
ਇਹ ਜੀ ਆਪਣੇ ਜਿਹੜੇ ਆਪਣੇ ਗਾਂਹ ਰਿਸ਼ਤੇਦਾਰੀ ਆ, ਇਹ ਆ ਰਹੇ ਸੀ ਇੱਧਰੋਂ ਆਪਣੇ ਹੀ ਆਪਦੀ ਸਾਈਡ ਆ ਰਹੇ ਸੀਗੇ। ਜਿਹੜਾ ਇਹ ਟਰਾਲਾ, ਜਿਹੜਾ ਘੋੜਾ ਟਰਾਲਾ, ਇਹ ਰੋਂਗ ਸਾਈਡ ਆ ਕੇ ਇਹਨਾਂ ਦੇ ਵਿੱਚ ਮਾਰੀ ਆ। ਇਹ ਨਾ ਹੁਣ ਤੁਹਾਡੇ ਸਾਹਮਣੇ ਆ ਵੀ ਇਹਨਾਂ ਦਾ ਕਸੂਰ ਕੋਈ ਹੈ ਹੀ ਨਹੀਂਗਾ, ਇਹ ਤਾਂ ਆਪਦੀ ਸਾਈਡ ਆ ਰਹੇ ਸੀਗੇ।
ਕਿੰਨੇ ਜਿਹੜੇ ਇਹ 'ਚ ਸਵਾਰ ਸੀ ਬੰਦੇ?
ਇਹਦੇ ਵਿੱਚ ਸੀਗੇ ਆਪਣੇ ਦੋ ਤਿੰਨ ਬੰਦੇ ਸੀਗੇ ਸਵਾਰ। ਇੱਕ ਵਿੱਚੋਂ ਬਹੁਤ ਗੰਭੀਰ ਜ਼ਖਮੀ ਹੋ ਗਿਆ, ਉਹ ਸੀਰੀਅਸ ਆ, ਤੇ ਇੱਕ ਦੇ ਬੰਦੇ ਦੀਆਂ ਲੱਤਾਂ ਦਾ ਐਕਸਰੇ ਰਿਪੋਰਟ 'ਚ ਪਤਾ ਲੱਗੂਗਾ ਜੀ।
ਹੂੰ ਹੂੰ ਇਹ ਕਿਹੜੀ ਸਾਈਡ ਤੋਂ ਆ ਰਹੇ ਸੀ?
ਇਹ ਇੱਧਰੋਂ ਆ ਰਹੇ ਸੀ ਆਪਣਾ ਕੀ ਕਹਿੰਦੇ ਹੁੰਦੇ ਆ, ਆ ਜਿਹੜਾ ਆਪਣੀ ਕੀ ਵੱਜਦੀ ਆ ਬਾਬਿਆਂ ਦੀ ਜਿਹੜੀ ਉਹ, ਹਾਂ, ਉਧਰੋਂ ਆ ਰਹੇ ਸੀ ਇਹ।
ਬੂਟੇ ਸਿੰਘ ਬਾਬਾ ਦਮ ਸਿੰਘ।
ਤੇ ਇਹ ਮਹੰਤ ਆਪਣੇ ਜਿਹੜੇ ਹੁੰਦੇ ਆ ਆਪਣੇ ਜਿਹੜੇ ਕਹਿ ਦਿੰਦੇ ਆ ਵਧਾਈਆਂ ਵਧੂਈਆਂ ਲੈਂਦੇ ਆ, ਇਹ ਆਪਣੀ ਲਿਹਾਜ਼ ਆ ਗਾਂਹ ਦੀ ਗਾਂਹ।
ਜੀ। ਹੂੰ।
ਇਹਨਾਂ ਨੇ ਸਾਨੂੰ ਫੋਨ ਲਾਇਆ ਵੀ ਬਾਬਾ ਜੀ ਇੱਥੇ ਆਪਣਾ ਐਕਸੀਡੈਂਟ ਹੋ ਗਿਆ, ਅਸੀਂ ਆ ਗਏ ਆ। ਤੇ ਕਸੂਰ ਸਾਰਾ ਇਹ ਆਪਣੀ ਗੱਡੀ ਵਾਲੀ ਦਾ ਹੀ, ਉਹ ਦਾਖਲ ਪਏ ਆ।
ਉਹ ਦਾਖਲ ਪਏ ਹਸਪਤਾਲ। ਟਰਾਲਾ ਕਿਹੜੀ ਸਾਈਡ ਤੋਂ ਆ ਰਿਹਾ ਸੀ?
ਟਰਾਲਾ ਇੱਧਰੋਂ ਆ ਰਿਹਾ ਸੀ ਆਪਣਾ ਮੋਗੇ ਵਾਲੀ ਸਾਈਡ ਤੋਂ ਹੀ, ਚੌਂਕ 'ਚੋਂ ਆ ਰਿਹਾ ਸੀ। ਤੇ ਪਰ ਇਹ ਗਲਤ ਕੋਈ ਇਹਨਾਂ ਨੇ ਜਾਂ ਕਹਿੰਦੇ ਗੱਡੀ ਮੂਹਰੇ ਖੜੀ ਸੀਗੀ, ਪਰ ਹੁਣ ਦਿਖਦਾ ਤਾਂ ਸਾਰਾ ਕਸੂਰ ਇਹਦਾ ਹੀ ਹੈ, ਟਰਾਲੇ ਵਾਲੇ ਦਾ ਹੀ।
ਫਿਲਹਾਲ ਇਸ ਤੋਂ ਬਾਅਦ ਮੌਕੇ ਤੇ ਪੁਲਿਸ ਪਹੁੰਚਦੀ ਹੈ। ਪੁਲਿਸ ਦੇ ਵੱਲੋਂ ਘਟਨਾ ਦੀ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ ਤੇ ਰੋਡ ਐਕਸੀਡੈਂਟ ਦਾ ਮਾਮਲਾ ਪੁਲਿਸ ਦੇ ਵੱਲੋਂ ਦਰਜ ਕੀਤਾ ਗਿਆ ਹੈ।
ਇਹ ਸਰ ਧੁੰਦ ਜ਼ਿਆਦਾ ਹੋਣ ਕਰਕੇ ਟਰਾਲਾ ਘੋੜਾ ਕ੍ਰਾਸ ਕਰਨ ਲੱਗੇ ਸੀਗੇ, ਜਿਹੜਾ ਮੋਗਾ ਸਾਈਡ ਤੋਂ ਆ ਰਿਹਾ ਸੀ ਤੇ ਅੱਗੋਂ ਮਹਿੰਦਰਾ ਬਲੈਰੋ ਜੋ ਇੱਧਰੋਂ ਅੰਮ੍ਰਿਤਸਰ ਵਾਲੀ ਸਾਈਡ ਤੋਂ ਆ ਰਹੀ, ਉਹ ਉਹਦੇ 'ਚ ਟਕਰਾਉਣ ਨਾਲ ਐਕਸੀਡੈਂਟ ਹੋਇਆ। ਪਿੱਛੋਂ ਦੋ ਗੱਡੀਆਂ ਆ ਰਹੀਆਂ ਸੀ, ਉਹਨਾਂ ਦੀ ਆਪਸ ਵਿੱਚ ਟੱਕਰ ਹੋ ਗਈ।
ਇਹ ਕਿੰਨੀਆਂ ਗੱਡੀਆਂ ਵੱਜੀਆਂ ਆਪਸ ਵਿੱਚ?
ਇਹ ਟੋਟਲ 4 ਗੱਡੀਆਂ ਜੀ।
ਤੇ ਕੋਈ ਜ਼ਖਮੀ ਵੀ ਹੋਇਆ ਹੈ?
ਹਾਂਜੀ, ਇਹ ਬਲੈਰੋ ਵਾਲੇ ਦੋ ਜ਼ਖਮੀ ਆ ਜੀ, ਉਹਨਾਂ ਨੂੰ ਹਸਪਤਾਲ ਪਹੁੰਚਾਇਆ ਗਿਆ ਜੀ।
ਇਹ ਕਾਰਨ ਕੀ ਰਿਹਾ ਜੀ ਹਾਦਸੇ ਦਾ?
ਕਾਰਨ ਧੁੰਦ ਜ਼ਿਆਦਾ ਹੋਣ ਕਰਕੇ ਘੋੜੇ ਵਾਲੇ ਸੀ, ਇਹ ਕ੍ਰਾਸ ਕਰਨ ਲੱਗੇ ਸੀਗੇ ਤੇ ਅੱਗੋਂ ਇਹ ਗੱਡੀ ਆ ਗਈ, ਨਹੀਂ ਕੰਟਰੋਲ ਹੋਈ ਇਹਨਾਂ ਤੋਂ। ਜਿਹੜੇ ਆ
ਘੋੜੇ ਵਾਲੇ ਕਿੱਧਰਲੇ ਪਾਸੇ ਜਾ ਰਹੇ ਸੀਗੇ ਜੀ?
ਤੇ ਬਲੈਰੋ ਦੀ ਤੇ ਘੋੜੇ ਦੀ ਆਮਣੇ ਸਾਹਮਣੇ ਟੱਕਰ ਹੋਈ ਇਹਨਾਂ ਦੀ?
ਘੋੜੇ ਵਾਲੇ ਆ ਰਹੇ ਮੋਗਾ ਸਾਈਡ ਵੱਲੋਂ ਜੀ। ਇਹ ਬਸ ਇਹ ਜਿਹੜੇ ਡਰਾਈਵਰ ਸਾਈਡ ਦੀ ਬਾਰੇ ਨਾਲ ਟੱਕਰ ਹੋ ਕੇ ਤੇ ਇੱਧਰ ਥੱਲੇ ਉਤਰ ਗਈ ਗੱਡੀ।
ਜ਼ਖਮੀ ਦੀ ਹਾਲਤ ਕਿਵੇਂ ਹੈ ਜੀ?
ਜ਼ਖਮੀਆਂ ਦੀ ਇੱਕ ਤਾਂ ਥੋੜਾ ਲੱਤ ਵਗੈਰਾ ਦਾ ਫ੍ਰੈਕਚਰ ਜੋ ਸੁਣਿਆ ਵਾ, ਤੇ ਉਹ ਉਹਨਾਂ ਨੂੰ ਹਸਪਤਾਲ ਪਹੁੰਚਾਤਾ ਸੀਗਾ।
Sky News Punjab ਦੇ ਲਈ ਮੋਗਾ ਤੋਂ ਹਰਪਾਲ ਸਿੰਘ ਦੀ ਰਿਪੋਰਟ।